ਲੈ ਵੀ ਦੋਸਤੋ, ਬਹੁਤ ਚੰਗੀ ਮੈਂਹ ਦੀ ਵੀਡੀਓ ਬਣਾਈ ਆ। ਤੀਜਾ ਸੂਆ ਸੂਈ ਆ, ਦਸ ਦਿਨ ਸੂਈ ਨੂੰ ਹੋ ਗਏ। ਥਣ ਹਵਾਨਾ ਕਰਮ ਵਾਲੀ ਦਾ ਬਹੁਤ ਚੰਗਾ, ਬਾਰਾਂ ਕਿਲੋ ਦੁੱਧ ਹੁਣ ਤਿਆਰ ਆ। ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਬਾਈ ਦੇ ਘਰੇ। ਮਗਰ ਇਹਦੇ ਦੋਸਤੋ ਕੱਟਾ, ਪਿੰਡ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਦੇਖ ਸਕਦੇ ਆ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ, ਬਾਕੀ ਕੱਦ ਕਾਠ ਠੀਕ ਆ ਦੋਸਤੋ। ਜ਼ਰੂਰ ਕਨੈਕਟ ਕਰਿਓ। ਇੱਕ ਬਾਈ ਕੋਲੇ ਪਹਿਲਣ ਝੋਟੀ ਵਿਕਾਊ ਆ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਦਸ ਦਿਨ ਇਹਦੇ ਬਾਕੀ ਆ ਦੋਸਤੋ। ਥੋੜ੍ਹਾ ਜਿਹਾ ਪਸ਼ੂ ਦੋਸਤੋ ਡਰਦੇ ਆ ਕੈਮਰੇ ਤੋਂ। ਦੇਖ ਸਕਦੇ ਆ ਹਵਾਨਾ, ਦਸ ਦਿਨ ਅਜੇ ਪਏ ਆ, ਉੱਦੇ ਨੂੰ ਕਾਫੀ ਹਵਾਨਾ ਇਹਨੇ ਕਰਮ ਵਾਲੀ ਨੇ ਭਰ ਜਾਣਾ ਹੈਗਾ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਝੋਟੀ ਆ ਦੋਸਤੋ। ਬਾਈਆਂ ਦੇ ਵੀ ਬਹੁਤ ਚੰਗੇ ਰਵੇ ਦੀ ਆ, ਬਹੁਤ ਚੰਗਾ ਦੁੱਧ ਸੀ ਇਹਦੀ ਮਾਂ ਹੇਠਾਂ। ਤੇ ਮੱਝ ਵੀ ਇੱਧਰ ਦੇਖ ਸਕਦੇ ਆ। ਬਾਈ ਦਾ ਫੋਨ ਨੰਬਰ ਹੈਗਾ ਇਕਿਆਸੀ, ਦੋਸਤੋ ਬਾਈ ਦਾ ਫੋਨ ਨੰਬਰ ਹੈਗਾ ਇਕਿਆਸੀ ਨੌ ਸੱਠ ਸਤਾਈ ਪੰਜ ਚੁਰਾਸੀ, ਇਕਿਆਸੀ ਨੌ ਸੱਠ ਸਤਾਈ ਪੰਜ ਚੁਰਾਸੀ। ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਘਰੇਲੂ ਪਰਿਵਾਰ ਆ ਦੋਸਤੋ, ਬਹੁਤ ਚੰਗੀ ਝੋਟੀ ਆ ਦੋਸਤੋ ਆ, ਤੀਜਾ ਸੂਆ ਸੂਈ ਵੀ ਦੇਖ ਸਕਦੇ ਹੋ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।